ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸ਼ੁਰੂਆਤ ਕਰਨ ਲੱਗੇ ਹਾਂ ਬਲੌਗ ਬਣਾਉਣ ਦੀ, ਤੇ ਬਲੌਗ ਦੀ ਸ਼ੁਰੂਆਤ ਕਰਾਂਗੇ ਅੱਜ ਆਪਾਂ ਆਪਣੇ ਘਰ ਦੀ ਬਗੀਚੀ ਤੋਂ। ਦਿਖਾਉਂਦੇ ਆ ਤੁਹਾਨੂੰ ਆਪਣੀ ਬਗੀਚੀ ਦੇ ਵਿੱਚ ਕੀ ਕੀ ਆ। ਨਿੰਬੂ ਆ ਬਹੁਤ ਸੋਹਣੇ ਲੱਗੇ, ਹੈਨਾ। ਆ ਆੜੂਆਂ ਦਾ ਬੂਟਾ, ਆੜੂ ਲੱਗੇ ਵੀ ਆ ਇੱਕ ਦੋ, ਤੇ ਘਾਹ ਵੀ ਵੈਸੇ ਤਾਂ ਬਹੁਤ ਹੋਇਆ ਪਿਆ ਵਾ। ਸੌਂਫ ਦੇ ਬੂਟੇ ਵੀ ਡਿੱਗੇ ਪਏ ਆ। ਬਸ ਥੋੜੀ ਜੀ ਇਹ ਸਾਡੀ ਬੇਹਿੰਮਤੀ ਵੀ ਸਮਝੋ, ਇੱਕ ਗਰਮੀ ਵੀ ਜ਼ਿਆਦੇ ਆ, ਹੈਨਾ। ਸਵੇਰੇ ਸਵੇਰੇ ਕੰਮ ਨੂੰ ਜੀ ਕਰਦਾ ਤੇ ਉਦੋਂ ਪਸ਼ੂਆਂ ਦਾ ਹੁੰਦਾ ਪੱਠੇ ਡੱਕੇ ਪਾਉਣ ਦਾ ਜਾਂ ਖੇਤ ਗੇੜਾ ਮਾਰਿਆ ਉਹ, ਤੇ ਬੰਦੇ ਲੇਟ ਵਿਹਲੇ ਹੁੰਦੇ ਆ, ਫਿਰ ਉਦੋਂ ਨੂੰ ਕਹਿ ਦਿੰਦੇ ਆ ਬਸ ਹੁਣ ਰੋਟੀ ਖਾ ਕੇ ਰੈਸਟ ਕਰਨੀ ਆ। ਆ ਆਪਣਾ ਹੈਗਾ ਆਲੂ ਬੁਖਾਰਿਆਂ ਦਾ ਬੂਟਾ, ਤੇ ਗੰਢੇ ਲਾਏ ਵੇ ਆ, ਹਨਾ, ਪਿਆਜ਼, ਤੇ ਘਾਹ ਬਹੁਤ ਜ਼ਿਆਦਾ ਹੋਇਆ ਪਿਆ। ਹੋਰ ਤੁਸੀਂ ਦੱਸੋ, ਅੱਜ ਕੱਲ ਗਰਮੀ ਦੇ ਵਿੱਚ ਤੁਸੀਂ ਕਿਹੜੀ ਕਿਹੜੀ ਸਬਜ਼ੀ ਲਾਈ ਆ? ਆਪਾਂ ਲਾਈਆਂ ਤੋਰੀਆਂ। ਤੋਰੀ ਤਾਂ ਕੋਈ ਦਿਖਦੀ ਨਹੀਂ, ਘਾਹ ਹੀ ਦਿਖੂਗਾ ਹਜੇ ਤਾਂ ਤੁਹਾਨੂੰ। ਜਿੱਦੇ ਸਫਾਈ ਕਰਾਂਗੇ ਫਿਰ ਫਿਰ ਦੁਬਾਰਾ ਦਿਖਾ ਦਾਂਗੇ ਇੱਕ ਵਾਰ। ਆ ਹੈਗੇ ਆ ਪੇਠਿਆਂ ਦੀਆਂ ਵੱਲਾਂ। ਅੱਜ ਡਿਊਟੀ ਲੱਗੀ ਆ ਕਵਰਪ੍ਰੀਤ ਦੀ ਤੇ ਉਹਦੇ ਚਾਚੇ ਦੀ ਵੀ ਪਾਣੀ ਲਾਓ ਸਾਰੀਆਂ ਵੱਲਾਂ ਨੂੰ, ਹੈਨਾ। ਸਬਜ਼ੀ ਬੀਜਣੀ, ਤੋੜਨੀ, ਬਣਾਉਣੀ, ਇਹ ਇਕੱਲੀਆਂ ਬੁੜੀਆਂ ਦਾ ਕੰਮ ਥੋੜ੍ਹਾ ਹੁੰਦਾ, ਸਾਰੇ ਹੈਲਪ ਕਰਨ ਤੇ ਫੇਰ ਹੀ ਘਰ ਚੱਲਦੇ ਆ। ਹੋਰ ਦੱਸੋ, ਆ ਕਰੇਲਿਆਂ ਦੀਆਂ ਵੱਲਾਂ ਦੇਖਦੇ ਹੁਣ ਤਾਂ ਪਾਣੀ ਨਾਲ ਭਰ ਗਈਆਂ, ਤੋੜੇ ਵੀ ਸੀਗੇ ਪਰਸੋਂ। ਤੇ ਬਸ ਇੰਨਾ ਹੈਗਾ ਵੀ ਘਾਹ ਬਹੁਤ ਆ ਤੇ ਬਿਨਾਂ ਰੇਹ ਸਪਰੇਅ ਤੋਂ ਘਰ ਦੀ ਸਬਜ਼ੀ ਹੈਗੀ ਆ, ਜਿਹੜੀ ਥੋੜੀ ਬਹੁਤੀ ਲਹਿੰਦੀ ਆ ਉਹ ਆਪਾਂ ਤਾਜ਼ੀ ਤੋੜ ਕੇ ਹੀ ਤੇ ਬਣਾਉਂਦੇ ਆ, ਤਾਜ਼ੀ ਬਿਨਾਂ ਰੇਹ ਸਪਰੇਅ ਤੋਂ। ਥੋੜੀ ਬਹੁਤੀ ਕੱਚੀ ਜਗ੍ਹਾ ਘਰੇ ਹੋਵੇ ਤਾਂ ਆਪਦੇ ਗੁਜ਼ਾਰੇ ਜੋਗਰੀ ਸਬਜ਼ੀ ਜ਼ਰੂਰ ਲਾ ਲੈਣੀ ਚਾਹੀਦੀ ਆ। ਹੈਗੇ ਆਪਣੇ ਟਮਾਟਰ, ਮਿਰਚਾਂ ਬਹੁਤ ਜ਼ਿਆਦਾ ਲੱਗੀਆਂ ਵੀਆਂ, ਥੋੜ੍ਹੀਆਂ ਜਿਹੀਆਂ ਤੋੜੀਆਂ ਸੀ, ਅਚਾਰ ਪਾਇਆ, ਬਾਕੀ ਹੁਣ ਤੋੜਾਂਗੇ ਸ਼ਾਮ ਨੂੰ ਠੰਡੇ ਹੋਏ। ਹੋਰ ਇੱਕ ਗਰਮੀ ਦਾ ਸੀਜ਼ਨ ਆ, ਗਰਮੀ ਹੈ ਵੀ ਬਹੁਤ ਜ਼ਿਆਦਾ।
ਹੈ ਨਾ। ਬਸ ਬਲੌਗ ਦਾ ਪਹਿਲਾ ਦਿਨ ਕਰਕੇ ਤੇ ਥੋੜ੍ਹਾ ਜਿਹਾ ਹਜੇ ਵੀ ਝਿਜਕ ਜਿਹੀ ਵੀ ਆਉਂਦੀ ਹੈ, ਹੈ ਨਾ, ਕਿਉਂ ਆਪਾਂ ਕੈਮਰੇ ਦੇ ਸਾਹਮਣੇ ਤਾਂ ਹੀ ਨਹੀਂ ਹੋਏ।
ਓਏ ਆੜੂ ਦੇ ਬੂਟੇ ਬਾਰੇ ਦੱਸ ਦੋ, ਫੀਮੇਲ ਆ ਕਿ ਮੇਲ?
ਬਸ ਵੀ ਇੱਕ ਵਾਰ ਤੁਸੀਂ ਰਿਸਪੌਂਸ ਦਿਓ, ਦੱਸੋ ਵੀ ਕਿਵੇਂ ਦਾ ਲੱਗਿਆ ਬੋਲਣ ਦਾ ਢੰਗ ਤਰੀਕਾ ਜਾਂ ਕੁਛ ਵੀ ਆਪਣੀ ਬਗੀਚੀ ਬਾਰੇ ਦੱਸਣ ਦਾ, ਤੇ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਹੈ ਨਾ। ਬਾਕੀ ਫਿਰ ਜੇ ਤੁਹਾਡਾ ਰਿਸਪੌਂਸ ਮਿਲੂਗਾ ਤਾਂ ਆਪਾਂ ਸ਼ੁਰੂਆਤ ਕਰ ਲਾਂਗੇ, ਐਵੇਂ ਨਿੱਤ ਬਲੌਗ ਬਣਾ ਦਿਆ ਕਰਾਂਗੇ। ਵੈਸੇ ਤਾਂ ਹੁਣ ਬਹੁਤ ਲੋਕਾਂ ਦੇ ਵਿੱਚ ਕਰੇਜ ਹੋਇਆ ਵਾ, ਸਾਰੇ ਹੀ ਬਲੌਗ ਬਣਾਈ ਜਾਂਦੇ ਆ। ਪਤਾ ਨਹੀਂ ਸ਼ੌਂਕ ਆ ਲੋਕਾਂ ਨੂੰ ਜਾਂ ਰੀਸੋ ਰੀਸ। ਮੈਂ ਤਾਂ ਆਪ ਮੈਂ ਦੇਖ ਕੇ ਵੀ ਸਾਰੇ ਬਲੌਗ ਬਣਾਉਂਦੇ ਆ, ਮੈਂ ਕਿਹਾ ਚੱਲ ਮੈਂ ਵੀ ਥੋੜ੍ਹਾ ਜਿਹਾ ਸ਼ੁਰੂਆਤ ਕਰਦੇ ਹਾਂ। ਬਾਕੀ ਸਪੋਰਟ ਦੇ ਸਿਰ 'ਤੇ ਹੁੰਦਾ, ਜੇ ਤੁਹਾਡੀ ਸਪੋਰਟ ਮਿਲੂਗੀ, ਲਾਈਕ ਸ਼ੇਅਰ ਕਮੈਂਟ ਕਰੋਗੇ ਤਾਂ ਆਪਾਂ ਕੋਈ ਨਹੀਂ ਕੋਈ ਨਾ ਕੋਈ ਵੀਡੀਓ ਡੇਲੀ ਪਾ ਦਿਆ ਕਰਾਂਗੇ ਬਣਾ ਕੇ। ਅੱਜ ਹਜੇ ਤੁਹਾਨੂੰ ਬਗੀਚੀ ਵਿਖਾਉਂਦੇ ਹਾਂ, ਫਿਰ ਆਪਾਂ ਆਪਣੇ family ਮੈਂਬਰਾਂ ਬਾਰੇ, ਖੇਤੀਬਾੜੀ ਬਾਰੇ, ਪਸ਼ੂਆਂ ਬਾਰੇ ਸਾਰਾ ਦੱਸਾਂਗੇ, ਹੈ ਨਾ। ਬਸ ਇੱਥੇ ਹੀ ਆਪਾਂ ਐਂਡ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਦੀ ਵੀਡੀਓ ਲੱਗੀ ਕਮੈਂਟ ਜ਼ਰੂਰ ਕਰਿਓ।
ਚੈਨਲ ਨੂੰ ਸਬਸਕ੍ਰਾਈਬ।